ਪੀਆਰ ਦੇ ਇੰਤਜ਼ਾਰ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ ਮਾਪਿਆਂ ਦੇ ਲਾਡਲੇ ਪੁੱਤ ਇਹੀ ਸੋਚਦੇ ਰਹਿੰਦੇ ਨੇ ਕਿ ਕਦੋਂ ਉਹ ਪੀਆਰ ਹੋਣਗੇ ਅਤੇ ਵਾਪਸ ਉਹ ਆਪਣੇ ਪਰਿਵਾਰਿਕ ਜੀਆਂ ਨੂੰ ਜਾ ਕੇ ਮਿਲ ਸਕਣਗੇ। ਇਸੇ ਆਸ ਦੇ ਵਿੱਚ ਇੱਕ ਜਵਾਨ ਪੁੱਤ ਨੇ ਆਪਣੇ ਘਰਦਿਆਂ ਨੂੰ ਕਿਹਾ ਕਿ ਉਸ ਨੂੰ ਕਾਫੀ ਸਾਲ ਇੱਥੇ ਆਏ ਨੂੰ ਹੋ ਗਏ ਨੇ, ਕੰਮਕਾਰ ਵੀ ਠੀਕ ਚੱਲ ਰਿਹਾ ਹੈ ਅਤੇ ਹੁਣ ਉਹ ਪੀਆਰ ਹੋ ਜਾਵੇਗਾ ਤਾਂ ਤੁਹਾਨੂੰ ਮਿਲਣ ਛੇਤੀ ਹੀ ਆਵੇਗਾ। ਪਰ ਨਹੀਂ ਪਤਾ ਸੀ ਕਿ ਇਹ ਸਾਰੀਆਂ ਉਮੀਦਾਂ ਤੇ ਆਸਾਂ ਤੇ ਪਾਣੀ ਫਿਰ ਜਾਣਾ ਹੈ। ਸੁਲਤਾਨਪੁਰ ਲੋਧੀ ਵਿੱਚ ਜਵਾਨ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਡੂੰਘੇ ਦੁੱਖ ਦੇ ਵਿੱਚ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਪੀਆਰ ਦਾ ਇੰਤਜ਼ਾਰ ਕਰਦਾ ਕਰਦਾ ਇਹ ਮੁੰਡਾ ਉਹਨਾਂ ਤੋਂ ਕਿੰਨੀ ਦੂਰ ਚਲਾ ਗਿਆ। ਜਸਵੀਰ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਵਾਟਾਂ ਵਾਲੀ ਖੁਰਦ ਹਾਲ ਨਿਵਾਸੀ ਵੇਈ ਇਨਕਲੇਵ ਸੁਲਤਾਨਪੁਰ ਲੋਧੀ ਦੇ ਘਰ ਇਸ ਸਮੇਂ ਮਾਹੌਲ ਬੇਹੱਦ ਗਮਗੀਨ ਹੈ। ਉਹਨਾਂ ਨੂੰ ਪਤਾ ਲੱਗਿਆ ਕਿ ਅਮਰੀਕਾ ਦੇ ਵਿੱਚ ਉਹਨਾਂ ਦੇ ਤੇਤੀ ਸਾਲਾ ਜਵਾਨ ਪੁੱਤ ਦੀ ਜਾਨ ਚਲੀ ਗਈ, ਉਸ ਦੀ ਮ੍ਰਿਤਕ ਦੇਹ ਵੀ ਉੱਥੇ ਹੀ ਹੈ ਤੇ ਇੱਧਰ ਪਰਿਵਾਰ ਨੇ ਰੋ ਰੋ ਕੇ ਅੱਖਾਂ ਤੱਕ ਸੁਜਾ ਲਈਆਂ। ਤੇਤੀ ਸਾਲਾ ਜਵਾਨ ਮੁੰਡਾ ਪ੍ਰਗਟ ਸਿੰਘ ਇਸ ਦੁਨੀਆ ਤੋਂ ਚਲਾ ਗਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਅਟੈਕ ਦੱਸਿਆ ਜਾ ਰਿਹਾ ਹੈ। ਪਿਓ ਨੇ ਦੱਸਿਆ ਕਿ ਸਵੇਰ ਸਮੇਂ ਉਸ ਦੀ ਗੱਲ ਹੁੰਦੀ ਹੈ, ਚੰਗਾ ਭਲਾ ਵੀਡੀਓ ਕਾਲ ਤੇ ਦਿਖ ਰਿਹਾ ਸੀ, ਸਾਰੀਆਂ ਗੱਲਾਂ ਉਸਨੇ ਵਧੀਆ ਕੀਤੀਆਂ, ਪਰ ਸ਼ਾਮ ਹੁੰਦਿਆਂ ਨੂੰ ਹੀ ਉਸਦੇ ਦੋਸਤਾਂ ਦਾ ਫੋਨ ਆਉਂਦਾ ਹੈ ਕਿ ਇਹ ਸਾਰਾ ਮੰਦਭਾਗਾ ਭਾਣਾ ਵਾਪਰਿਆ। ਮ੍ਰਿਤਕ ਨੌਜਵਾਨ ਦੇ ਪਿਤਾ ਜਸਵੀਰ ਸਿੰਘ, ਭਰਾ ਪਰਮਜੀਤ ਸਿੰਘ ਦੇ ਵੱਲੋਂ ਹੀ ਦੱਸਿਆ ਗਿਆ ਕਿ ਉਹ ਹਜੇ ਕੁਆਰਾ ਸੀ, ਦੋ ਹਜ਼ਾਰ ਸੋਲਾਂ ਤੋਂ ਅਮਰੀਕਾ ਦੇ ਸਟਾਕਟਨ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ। ਪ੍ਰਗਟ ਸਿੰਘ ਦੇ ਸਾਥੀਆਂ ਨੇ ਉਹਨਾਂ ਨੂੰ ਫੋਨ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਉਹਨਾਂ ਨੇ ਕਿ ਕਿਸ ਤਰ੍ਹਾਂ ਪ੍ਰਗਟ ਖਤਮ ਹੋ ਚੁੱਕਿਆ ਹੈ। ਪਰਿਵਾਰ ਨੇ ਦੱਸਿਆ ਕਿ ਉਹ ਅਮਰੀਕਾ ਦੇ ਵਿੱਚ ਟਰਾਲਾ ਚਲਾਉਂਦਾ ਸੀ, ਪੀਆਰ ਹੋਣ ਦੇ ਲਈ ਫਾਈਲ ਲੱਗੀ ਹੋਈ ਸੀ ਅਤੇ ਜਲਦੀ ਉਸ ਨੂੰ ਪੀਆਰ ਵੀ ਮਿਲ ਜਾਣੀ ਸੀ। ਫਿਲਹਾਲ ਉਹਨਾਂ ਉਮੀਦ ਕੀਤੀ ਹੈ, ਅਪੀਲ ਕੀਤੀ ਹੈ, ਸਰਕਾਰ ਦੇ ਸਾਹਮਣੇ ਦੁਹਾਈ ਪਾਈ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ। ਕੇਂਦਰ ਸਰਕਾਰ ਤੋਂ ਵੀ ਉਹਨਾਂ ਨੇ ਮਦਦ ਦੀ ਮੰਗ ਕਰਦੇ ਹੋਏ ਕਿਹਾ ਕਿ ਇਹੀ ਚਾਹ ਰਹੇ ਨੇ। ਪ੍ਰਗਟ ਸਿੰਘ ਦੇ ਜਾਣ ਤੋਂ ਬਾਅਦ ਪਰਿਵਾਰ ਸਮੇਤ ਉਸ ਦੀ ਮਾਤਾ ਕੁਲਦੀਪ ਕੌਰ, ਜੋ ਕਿ ਡੂੰਘੇ ਸਦਮੇ ਦੇ ਵਿੱਚ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਪੁੱਤ ਨੂੰ ਆਖਰੀ ਵਾਰ ਦੇਖਣਾ ਚਾਹੁੰਦੇ ਨੇ। ਇਸ ਮੌਕੇ ਤੇ ਪ੍ਰਗਟ ਸਿੰਘ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਹੋਰ ਵੀ ਕਈ ਸੱਜਣ ਇੱਥੇ ਹਾਜ਼ਰ ਸਨ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਡੂੰਘਾ ਦੁੱਖ ਜ਼ਾਹਿਰ ਕੀਤਾ ਹੈ।
ਮੈਂ ਪਰਮਜੀਤ ਸਿੰਘ, ਮੇਰਾ ਬ੍ਰਦਰ ਪ੍ਰਗਟ ਸਿੰਘ, ਇਹ ਨਾ ਅੱਠ ਸਾਲ ਤੋਂ ਅਮਰੀਕਾ ਗਿਆ ਹੋਇਆ ਸੀ।
ਤੇ ਅੱਠ ਸਾਲ ਦੇ ਹੋਣ ਦੇ ਦੌਰਾਨ ਬਾਅਦ ਚ ਇਹਦੀ ਸਾਨੂੰ ਇੱਕ ਦਿਨ ਅਚਾਨਕ ਹੀ ਫੋਨ ਆਇਆ ਸੋਮਵਾਰ ਕਿ ਇਹਦੀ ਨਾ ਡੈਥ ਹੋ ਗਈ ਹੈ ਅਟੈਕ ਦੇ ਨਾਲ। ਬ- ਇਹਦੇ ਨਾਲ ਤਿੰਨ ਚਾਰ ਮੁੰਡੇ ਰਹਿ ਰਹੇ ਸੀ, ਉਹਨਾਂ ਨੇ ਸਾਨੂੰ ਕਾਲ ਕੀਤੀ। ਕਾਲ ਕਰਨ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਹਨੂੰ ਲੈ ਕੇ ਗਏ ਐਂਬੂਲੈਂਸ 'ਚ ਹਸਪੀਟਲ। ਹਸਪੀਟਲ ਜਾਣ ਦੇ ਦੌਰਾਨ ਉੱਥੇ ਜਾ ਕੇ ਡਾਕਟਰਾਂ ਨੇ ਇਹਦਾ ਟ੍ਰੀਟਮੈਂਟ ਥੋੜਾ ਪਤਾ ਕੀਤਾ, ਬਟ ਨਹੀਂ, ਉਹਨਾਂ ਨੇ ਇਹਨੂੰ ਨਾ ਡੈਥ ਕਰਾਰ ਦੇ ਕੇ, ਮਤਲਬ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਕਿ ਇਹਦੀ ਮਤਲਬ ਡੈਥ ਹੋ ਚੁੱਕੀ ਆ। ਤੇ ਫਿਰ ਇੱਥੇ ਮੈਂ ਉਸ ਦੌਰਾਨ ਡੈਡੀ ਜੀ ਉਹਨਾਂ ਨੂੰ ਦੱਸਿਆ ਕਿ ਇਹਦੀ ਡੈਥ ਹੋ ਗਈ ਪ੍ਰਗਟ ਵੀਰ ਦੀ, ਤੇ ਇਹਨਾਂ ਨੇ ਸਾਰਿਆਂ ਨੂੰ ਪਤਾ ਚੱਲਿਆ। ਇਹ ਅਸੀਂ ਪਹਿਲਾਂ ਸਾਡਾ ਪਿੰਡ ਹੈਗਾ ਜੀ ਵਾਟਾਂ ਵਾਲੀ, ਅਸੀਂ ਉੱਥੇ ਰਹਿ ਰਹੇ ਸੀ। ਫਿਰ ਦੋ ਸਾਲ ਹੋ ਗਏ ਸਾਨੂੰ, ਅਸੀਂ ਇੱਥੇ ਨਾ ਸੁਲਤਾਨਪੁਰ ਆਏ ਹੋਏ ਵੀ ਇਨਕਲੇਵ, ਇਸ ਟਾਈਮ ਇੱਥੇ ਰਹਿ ਰਹੇ ਹਾਂ ਜੀ। ਮੇਰੀ ਨਾ ਪ੍ਰਗਟ ਸਿੰਘ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਅੱਠ ਸਾਲਾਂ ਦੇ ਦੌਰਾਨ। ਪ੍ਰਗਟ ਸਿੰਘ ਮੇਰਾ ਵੀਰ ਇਹੀ ਦੱਸਦਾ ਸੀ ਕਿ ਮੇਰੇ ਪੇਪਰ ਲੱਗੇ ਹੋਏ ਵਕੀਲ ਥਰੂ, ਤੇ ਵੀਰ ਦੇ ਪੇਪਰ ਹੁਣ ਇਹਦਾ ਅਪ੍ਰੈਲ ਦੇ ਵਿੱਚ ਵੀਰ ਦੇ ਪੇਪਰ ਜਿੱਦਾਂ ਨਿਕਲਣ ਦੀ ਆਸ ਸੀ, ਤੇ ਵੀ- ਵੀਰ ਨੇ ਜਿੱਦਾਂ ਹੁਣ ਵਕੀਲ ਨੂੰ ਆਪਣੇ ਪੈਸੇ ਵੀ ਥੋੜੇ ਬਹੁਤੇ ਪੇ ਕੀਤੇ ਸੀ ਜਾ ਕੇ, ਤੇ ਵੀਰ ਨੂੰ ਗਿਆ ਨੂੰ ਅੱਠ ਸਾਲ ਹੋ ਗਏ ਆ। ਤੇ ਵੀਰ ਨੇ ਹੁਣ ਇਹ ਗੱਲ ਕਹੀ ਸੀ ਕਿ ਚਲ ਜਲਦੀ ਤੋਂ ਜਲਦੀ ਮੇਰੇ ਪੇਪਰ ਚਲੋ ਕਲੀਅਰ ਹੋ ਜਾਣਗੇ ਤੇ ਮੈਂ ਇੰਡੀਆ ਵਿੱਚ ਚੱਕਰ ਮਾਰੂੰਗਾ, ਪਰ ਉਸੇ ਦੌਰਾਨ ਇਹਦੀ ਡੈਥ ਹੋ ਗਈ ਵੀਰ ਦੀ।
ਕੀ ਕਾਰੋਬਾਰ ਕਰਦੇ ਸੀ ਉੱਧਰ?
ਵੀਰ ਜੀ ਟਰਾਲਾ ਚਲਾ ਰਿਹਾ ਸੀ ਜਦੋਂ ਇਹਨਾਂ ਨੇ, ਮਤਲਬ ਕਾਫੀ ਟਾਈਮ ਤੋਂ, ਹੁਣ ਚਾਰ ਪੰਜ ਸਾਲ ਹੋ ਗਏ ਟਰਾਲਾ ਹੀ ਚਲਾ ਰਹੇ ਸੀ। ਪਹਿਲਾਂ ਇਹਨਾਂ ਨੇ ਹੋਟਲ ਦੇ ਵਿੱਚ ਕੰਮ ਕੀਤਾ ਸੀ। ਹਾਂਜੀ।
ਹਾਂਜੀ, ਮੈਂ ਜਸਵੀਰ ਸਿੰਘ, ਪੁੱਤਰ ਸਰਦਾਰ ਸੋਹਣ ਸਿੰਘ, ਵਾਸੀ ਪਿੰਡ ਵਾਟਾਂ ਵਾਲੀ ਖੁਰਦ। ਹ- ਹੁਣ ਮੈਂ ਇਸ ਵੇਲੇ ਪਿਛਲੇ ਦੋ ਸਾਲਾਂ ਤੋਂ ਵੇ ਇਨਕਲੇਵ ਸੁਲਤਾਨਪੁਰ ਲੋਧੀ ਵਿੱਚ ਰਹਿ ਰਿਹਾ। ਮੇਰਾ ਬੇਟਾ ਪ੍ਰਗਟ ਸਿੰਘ ਮ- ਮਾਰਚ ਸੋਲਾਂ ਚ ਅਮਰੀਕਾ ਗਿਆ ਸੀ ਰੋ- ਰੋਜੀ ਰੋਟੀ ਦੇ ਚੱਕਰ ਚ ਵਿਦੇਸ਼, ਤੇ ਉੱਥੇ ਉਹ- ਉਹਦੇ ਵਰਕ ਪਰਮਿਟ ਤੇ ਸੀ। ਉਹ ਉਹਦਾ ਕੇਸ ਵੀ ਲ- ਲੱਗਾ ਹੋਇਆ ਸੀ ਕਨਫਰਮ ਹੋਣ ਵਾਸਤੇ ਵਕੀਲ ਕੋਲੇ। ਵੀਹ ਹਜ਼ਾਰ ਡਾਲਰ ਉਸ ਵੇਲੇ ਅਸੀਂ ਭਰਿਆ, ਬੌਂਡ ਵੀ ਉਹਦਾ ਭਰਿਆ ਹੋਇਆ ਸੀ। ਤੇ ਹੁਣ ਪਿਛਲੇ ਦਿਨ ਅਚਾਨਕ ਪੰਜ ਤਰੀਕ ਨੂੰ, ਪੰਜ ਮਾਰਚ ਨੂੰ, ਮੰਗਲ ਦਿਨ ਮੰਗਲਵਾਰ ਉਹਦੇ ਅੱਜ ਸਾਨੂੰ ਖਬਰ ਆਈ, ਉਹਦੇ ਨਾਲ ਦੇ ਸਾਥੀਆਂ ਨੇ ਦੱਸਿਆ ਵੀ ਉਹਨੂੰ ਅਟੈਕ ਆ ਗਿਆ। ਉਹ- ਉਹਦੇ ਨਾਲ ਅਟੈਕ ਹੋਣ ਤੋਂ ਦੋ ਘੰਟੇ ਪਹਿਲਾਂ ਹੀ ਸਵੇਰੇ ਮੇਰੀ ਗੱਲ ਹੋਈ ਅੱਠ ਪੰਜਾਹ ਤੇ, ਉਹਦੇ ਨਾਲ ਗੱਲ ਵੀ ਹੋਈ ਆ। ਪਹਿਲਾਂ ਵੀਡੀਓ ਕਾਲ ਕਰਕੇ ਘਰੇ ਵੀ ਕਰਦਾ ਰਿਹਾ, ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਸੀ। ਤੇ ਅਚਾਨਕ ਅਟੈਕ ਆਉਣ ਨਾਲ ਨਾਲ ਦੇ ਸਾਥੀ ਉਹਨੂੰ ਲੈ ਕੇ ਗਏ ਹਸਪੀਟਲ, ਤੇ ਹਸਪੀਟਲ ਜਾਣ ਤੇ ਥੋੜਾ ਇੱਕ ਵਾਰੀ ਉਹਨੇ ਥੋੜਾ ਰਿਕਵਰ ਵੀ ਕੀਤਾ, ਪਰ ਦੁਬਾਰਾ ਅਟੈਕ ਆਉਣ ਤੇ ਉਹਦਾ ਉੱਥੇ ਡੈਥ ਹੋ ਗਈ ਆ। ਤੇ ਹੁਣ ਬੋਡੀ ਉਹਦੀ ਇਸ ਵੇਲੇ ਉੱਥੇ ਮੋਰਚਰੀ 'ਚ ਪਈ ਆ। ਸਟਾਕਟਨ ਸ਼ਹਿਰ ਵਿੱਚ ਰਹਿੰਦਾ ਸੀ, ਕੈਲੀਫੋਰਨੀਆ। ਤੇ ਪਰਿਵਾਰ, ਉਹਦੀ ਮਦਰ ਦੀ ਕੰਡੀਸ਼ਨ ਬਹੁਤ ਮਿਜ਼ਰੇਬਲ ਕੰਡੀਸ਼ਨ ਆ। ਤੇ ਉਹ ਪਰਿਵਾਰ ਵੱਲੋਂ ਮੰਗ ਕੀਤੀ ਜਾਂਦੀ ਹੈ ਭਾਰਤ ਸਰਕਾਰ ਕੋਲੋਂ ਵੀ ਉਸ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ ਪਰਿਵਾਰ।
ਤੁਸੀਂ ਇਸ ਕੰਮ ਲਈ ਕਿਸੇ ਤੇ ਅਪਰੋਚ ਵੀ ਕੀਤੀ?
ਇਹ ਹਾਂ, ਇਸ ਕੰਮ ਲਈ ਅਸੀਂ ਇਸ ਤੋਂ ਪਹਿਲਾਂ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਉਹਨਾਂ ਪਾਸ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਪੂ- ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਇਸ ਇਸ ਕੇਸ ਨੂੰ ਪ੍ਰਾਇੋਰਟੀ ਤੇ ਲਵਾਂਗੇ।
ਕੀ ਪ੍ਰਗਟ ਸਿੰਘ ਅਨਮੈਰਿਡ ਸੀ ਜਾਂ ਤੁਹਾਡੇ ਪਰਿਵਾਰ ਵਿੱਚ ਹੋਰ ਕਿਹੜੇ?
ਪ੍ਰਗਟ ਸਿੰਘ ਅਨਮੈਰਿਡ ਸੀ। ਵ- ਵੱਡਾ ਬੇਟਾ ਮੇਰਾ ਪਰਮਜੀਤ ਸਿੰਘ ਇੱਥੇ ਆ ਤੇ ਉਮਰ ਇਹਦੀ ਲਗਭਗ ਤੇਤੀ ਸਾਲ ਸੀ, ਬੱਤੀ ਤੇਤੀ ਸਾਲ।
ਪਹਿਲਾਂ ਵੀ ਕਦੇ ਕੋਈ ਮੁਸ਼ਕਲ ਆਈ ਹੈ?
ਨਹੀਂ ਨਹੀਂ, ਕੋਈ ਕਿਸੇ ਕਿਸਮ ਦੀ ਨਹੀਂ। ਇਹ ਤਾਂ ਅਚਾਨਕ ਉਦੋਂ ਸਾਨੂੰ ਮਤਲਬ ਉਹ ਵੀ ਨਾਲ ਦੇ ਸਾਥੀਆਂ ਨੇ, ਮੁੰਡੇ ਇੱਕ ਤਾਂ ਆਪਣੇ ਕਪੂਰਥਲੇ ਜ਼ਿਲ੍ਹੇ ਦਾ ਹੀ ਹੈ ਜਿਹਨੇ ਜਿਹੜਾ ਹੁਣ ਵੀ ਉਹਦੇ ਕੋਲ ਇਹਦਾ ਸਾਰਾ ਰਿਕਾਰਡ ਉੱਤੇ ਪਿਆ ਵਾ, ਤੇ ਇੱਕ ਪਟਿਆਲੇ ਦਾ ਸੀ ਮੁੰਡਾ, ਇੱਕ ਗੋਇੰਦਵਾਲ ਸਾਹਿਬ ਦਾ ਸੀ, ਜਿਹੜੇ ਦੇ ਨਾਲ ਰਹਿੰਦੇ ਸੀ ਸਾਥੀ। ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵਾ ਵੀ ਜਦੋਂ ਇਹ ਘਟਨਾ ਹੋਈ ਆ ਵੀ ਆ ਅਚਾਨਕ ਇਹਦੇ ਆ ਪ੍ਰੋਬਲਮ ਆਈ ਆ। ਬਸ ਇਹੋ ਹੀ ਸਾਰਾ ਚੱਕਰ। ਇੰਨੇ ਮਤਲਬ ਇਸ ਵੇਲੇ ਉਹਦੀ ਡੈੱਡ ਬੋਡੀ ਸਟਾਕਟਨ ਸਟਾਕਟਨ ਸ਼ਹਿਰ ਵਿੱਚ ਪਈ ਹੈ। ਵਿਦੇਸ਼ ਵਿੱਚ ਪਹਿਲਾਂ ਜਾ ਕੇ ਉਹਨੇ ਡੇਢ ਸਾਲ ਮਤਲਬ ਰੈਸਟੋਰੈਂਟ 'ਚ ਕੰਮ ਕੀਤਾ, ਬਾਅਦ 'ਚ ਉਹਦਾ ਡਰਾਈਵਿੰਗ ਲਾਇਸੈਂਸ ਬਣ ਗਿਆ। ਡਰਾਈਵਿੰਗ ਲਾਇਸੈਂਸ ਬੜਾ ਲੱਕੀ ਸੀ, ਉਹ ਇਕੱਤੀ ਬਾਰਾਂ ਪੱਚੀ ਤੱਕ ਵੈਲਿਡ ਆ ਜੇ, ਉਹਦੇ ਕੋਲ ਉੱਥੇ ਪਿਆ ਵਾ, ਪੇਪਰ ਸਾਰੇ ਸਾਂਭੇ ਹੋਏ ਆ। ਤੇ ਉਹ ਟਰਾ- ਟਰਾਲੇ ਤੇ ਮਤਲਬ ਲੱਗ- ਕੰਮ ਕਰਦਾ ਸੀ। ਉਦੋਂ ਵੀ ਉਹ ਤਿੰਨ ਚਾਰ ਦਿਨਾਂ ਤੋਂ ਘਰ ਆਇਆ ਸੀ ਉਹ, ਕਿਉਂਕਿ ਮਹੀਨੇ ਦੀਆਂ ਪਹਿਲੀਆਂ ਡੇਟਾਂ ਸੀ, ਰੈਂਟ ਰੁੰਟ ਦੇਣਾ ਸੀ ਕਰਕੇ, ਤੇ ਉਹਨੇ ਅਗਲੇ ਦਿਨ ਸੁਬਾਹ ਮਤਲਬ ਨਾ- ਸਾਥੀ ਦੱਸਦੇ ਵੀ ਉਹਨੇ ਬ- ਕੱਪੜੇ ਪੈਕ ਕੀਤੇ ਸੀ ਵੀ ਮੈਂ ਜਾ ਰਿਹਾ ਕੰਮ ਤੇ, ਟਰਾਲੇ ਤੇ ਹੀ ਜਾਣਾ ਸੀ। ਟਰਾਲੇ, ਹਾਂ, ਟਰਾਲੇ ਦਾ ਕਾਰੋਬਾਰ ਸੀ ਉਹਦਾ ਉੱਥੇ। ਹਾਂਜੀ।
ਮੈਂ ਪਰਮਜੀਤ ਸਿੰਘ, ਮੇਰਾ ਬ੍ਰਦਰ ਪ੍ਰਗਟ ਸਿੰਘ, ਇਹ ਨਾ ਅੱਠ ਸਾਲ ਤੋਂ ਅਮਰੀਕਾ ਗਿਆ ਹੋਇਆ ਸੀ ਤੇ ਅੱਠ ਸਾਲ ਦੇ ਹੋਣ ਦੇ ਦੌਰਾਨ ਬਾਅਦ ਚ ਇਹਦੀ ਸਾਨੂੰ ਇੱਕ ਦਿਨ ਅਚਾਨਕ ਹੀ ਫੋਨ ਆਇਆ ਸੋਮਵਾਰ ਕਿ ਇਹਦੀ ਨਾ ਡੈਥ ਹੋ ਗਈ ਹੈ ਅਟੈਕ ਦੇ ਨਾਲ। ਬ- ਇਹਦੇ ਨਾਲ ਤਿੰਨ ਚਾਰ ਮੁੰਡੇ ਰਹਿ ਰਹੇ ਸੀ, ਉਹਨਾਂ ਨੇ ਸਾਨੂੰ ਕਾਲ ਕੀਤੀ। ਕਾਲ ਕਰਨ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਹਨੂੰ ਲੈ ਕੇ ਗਏ ਐਂਬੂਲੈਂਸ 'ਚ ਹਸਪੀਟਲ। ਹਸਪੀਟਲ ਜਾਣ ਦੇ ਦੌਰਾਨ ਉੱਥੇ ਜਾ ਕੇ ਡਾਕਟਰਾਂ ਨੇ ਇਹਦਾ ਟ੍ਰੀਟਮੈਂਟ ਥੋੜਾ ਪਤਾ ਕੀਤਾ, ਬਟ ਨਹੀਂ, ਉਹਨਾਂ ਨੇ ਇਹਨੂੰ ਨਾ ਡੈਥ ਕਰਾਰ ਦੇ ਕੇ ਮਤਲਬ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਕਿ ਇਹਦੀ ਮਤਲਬ ਡੈਥ ਹੋ ਚੁੱਕੀ ਆ। ਤੇ ਫਿਰ ਇੱਥੇ ਮੈਂ ਉਸ ਦੌਰਾਨ ਡੈਡੀ ਜੀ ਉਹਨਾਂ ਨੂੰ ਦੱਸਿਆ ਕਿ ਇਹਦੀ ਡੈਥ ਹੋ ਗਈ ਪ੍ਰਗਟ ਵੀਰ ਦੀ, ਤੇ ਇਹਨਾਂ ਨੇ ਸਾਰਿਆਂ ਨੂੰ ਪਤਾ ਚੱਲਿਆ। ਇਹ ਅਸੀਂ ਪਹਿਲਾਂ ਸਾਡਾ ਪਿੰਡ ਹੈਗਾ ਜੀ ਵਾਟਾ ਵਾਲੀ, ਅਸੀਂ ਉੱਥੇ ਰਹਿ ਰਹੇ ਸੀ। ਫਿਰ ਦੋ ਸਾਲ ਹੋ ਗਏ ਸਾਨੂੰ, ਅਸੀਂ ਇੱਥੇ ਨਾ ਸੁਲਤਾਨਪੁਰ ਆਏ ਹੋਏ ਵੀ ਇਨਕਲੇਵ, ਇਸ ਟਾਈਮ ਇੱਥੇ ਰਹਿ ਰਹੇ ਹਾਂ ਜੀ। ਮੇਰੀ ਨਾ ਪ੍ਰਗਟ ਸਿੰਘ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਅੱਠ ਸਾਲਾਂ ਦੇ ਦੌਰਾਨ। ਪ੍ਰਗਟ ਸਿੰਘ ਮੇਰਾ ਵੀਰ ਇਹੀ ਦੱਸਦਾ ਸੀ ਕਿ ਮੇਰੇ ਪੇਪਰ ਲੱਗੇ ਹੋਏ ਵਕੀਲ ਥਰੂ, ਤੇ ਵੀਰ ਦੇ ਪੇਪਰ ਹੁਣ ਇਹਦਾ ਅਪ੍ਰੈਲ ਦੇ ਵਿੱਚ ਵੀਰ ਦੇ ਪੇਪਰ ਜਿੱਦਾਂ ਨਿਕਲਣ ਦੀ ਆਸ ਸੀ, ਤੇ ਵੀ- ਵੀਰ ਨੇ ਜਿੱਦਾਂ ਹੁਣ ਵਕੀਲ ਨੂੰ ਆਪਣੇ ਪੈਸੇ ਵੀ ਥੋੜੇ ਬਹੁਤੇ ਪੇ।